ਤੋਂ 11 ਆਇਤ ਤੱਕ। ਜਦੋਂ ਲੋਕ ਖੁਦਾ ਦੇ ਵਚਨ ਨੂੰ ਸੁਣਨ ਲਈ ਯਿਸੂ ਦੇ ਆਲੇ ਦੁਆਲੇ ਘਿਰੇ ਹੋਏ ਸਨ, ਤਾਂ ਗਨੇਸਰਤ ਦੀ ਝੀਲ ਦੇ ਕੰਢੇ ਤੇ ਖੜ੍ਹਾ ਸੀ। ਉਸ ਨੇ ਝੀਲ ਦੇ ਕਿਨਾਰੇ ਦੋ ਕਿਸ਼ਤੀਆਂ ਵੇਖੀਆਂ, ਪਰ ਮਛੁਆਰੇ ਉਹਨਾਂ ਵਿੱਚੋਂ ਨਿਕਲ ਕੇ ਆਪਣੇ ਜਾਲਾਂ ਨੂੰ ਧੋ ਰਹੇ ਸਨ। ਉਹ ਉਹਨਾਂ ਵਿੱਚੋਂ ਇੱਕ ਕਿਸ਼ਤੀ ਵਿੱਚ ਚੜ੍ਹ ਗਿਆ ਜੋ ਸ਼ਮਾਊਨ ਦੀ ਸੀ, ਅਤੇ ਉਸ ਨੂੰ ਆਖਿਆ, "ਉਹ ਕਿਸ਼ਤੀ ਨੂੰ ਕੰਢੇ ਤੋਂ ਥੋੜ੍ਹਾ ਦੂਰ ਕਰ ਲੈ।" ਫਿਰ ਉਹ ਬੈਠ ਗਿਆ ਤੇ ਕਿਸ਼ਤੀ ਵਿੱਚੋਂ ਲੋਕਾਂ ਨੂੰ ਸਿਖਾਉਣ ਲੱਗਾ। ਜਦੋਂ ਉਸ ਨੇ ਉਪਦੇਸ਼ ਦੇ ਲਿਆ ਤਾਂ ਸ਼ਮਾਊਨ ਨੂੰ ਕਿਹਾ, "ਕਿਸ਼ਤੀ ਨੂੰ ਡੂੰਘੇ ਪਾਣੀ ਵਿੱਚ ਲੈ ਚੱਲੋ ਅਤੇ ਮੱਛੀਆਂ ਫੜਨ ਲਈ ਆਪਣੇ ਜਾਲ ਸੁੱਟੋ।" ਸ਼ਮਾਊਨ ਨੇ ਉੱਤਰ ਦਿੱਤਾ, "ਪ੍ਰਭੂ, ਅਸੀਂ ਤਾਂ ਰਾਤ ਭਰ ਮਿਹਨਤ ਕੀਤੀ, ਪਰ ਕੁਝ ਨਾ ਫੜਿਆ, ਪਰ ਤੁਹਾਡੇ ਕਹਿਣ ਤੇ ਮੈਂ ਜਾਲ ਸੁੱਟਦਾ ਹਾਂ।" ਜਦੋਂ ਉਹਨਾਂ ਨੇ ਇੰਜ ਕੀਤਾ ਤਾਂ ਉਹਨਾਂ ਨੇ ਵੱਡੀ ਗਿਣਤੀ ਵਿੱਚ ਇੰਨੀਆਂ ਮੱਛੀਆਂ ਘੇਰ ਲਈਆਂ ਕਿ ਉਹਨਾਂ ਦੇ ਜਾਲ ਟੁੱਟਣ ਲੱਗੇ। ਸੋ ਉਹਨਾਂ ਨੇ ਦੂਜੀ ਕਿਸ਼ਤੀ ਵਿਚਾਲੇ ਆਪਣੇ ਸਾਥੀਆਂ ਨੂੰ ਇਸ਼ਾਰਾ ਕੀਤਾ ਭਈ ਆ ਕੇ ਉਹਨਾਂ ਦੀ ਮਦਦ ਕਰਨ। ਉਹਨਾਂ ਆ ਕੇ ਦੋਵਾਂ ਕਿਸ਼ਤੀਆਂ ਨੂੰ ਭਰ ਲਿਆ, ਇੱਥੋਂ ਤੱਕ ਕਿ ਉਹ ਡੁੱਬਣ ਲੱਗੀਆਂ। ਪਰ ਜਦੋਂ ਸ਼ਮਾਊਨ ਪਤਰਸ ਨੇ ਵੇਖਿਆ ਤਾਂ ਉਹ ਇਹ ਕਹਿੰਦੇ ਹੋਏ ਯਿਸੂ ਦੇ ਚਰਨੀਂ ਡਿੱਗ ਪਿਆ, "ਮੇਰੇ ਕੋਲੋਂ ਦੂਰ ਚਲੇ ਜਾਓ ਪ੍ਰਭੂ, ਕਿਉਂਕਿ ਮੈਂ ਇੱਕ ਪਾਪੀ ਮਨੁੱਖ ਹਾਂ।" ਕਿਉਂਕਿ ਇੰਨੀਆਂ ਸਾਰੀਆਂ ਮੱਛੀਆਂ ਨੂੰ ਫੜਨ ਨਾਲ ਉਹ ਦੰਗ ਰਹਿ ਗਿਆ ਸੀ ਅਤੇ ਉਸ ਦੇ ਸਾਰੇ ਸਾਥੀ ਵੀ। ਇਹੀ ਹਾਲ ਸੀ ਜ਼ਬਦੀ ਦੇ ਪੁੱਤਰ ਯਾਕੂਬ ਅਤੇ ਯੂਹੰਨਾ ਦਾ, ਜੋ ਸ਼ਮਾਊਨ ਦੇ ਭਾਈਵਾਲ ਸਨ। ਯਿਸੂ ਨੇ ਸ਼ਮਾਊਨ ਨੂੰ ਕਿਹਾ, "ਡਰੋ ਨਹੀਂ, ਹੁਣ ਤੋਂ ਤੁਸੀਂ ਮਨੁੱਖਾਂ ਦੇ ਮਛੁਆਰੇ ਬਣੋਗੇ।" ਜਦੋਂ ਉਹਨਾਂ ਨੇ ਆਪਣੀਆਂ ਕਿਸ਼ਤੀਆਂ ਕੰਢੇ ਉੱਤੇ ਲੈ ਆਂਦੀਆਂ ਤਾਂ ਉਹ ਸਭ ਕੁਝ ਤਿਆਗ ਕੇ ਯਿਸੂ ਦੇ ਪਿੱਛੇ ਹੋ ਤੁਰੇ। ਇਹ ਪ੍ਰਭੂ ਦੀ ਪਵਿੱਤਰ ਇੰਜੀਲ ਹੈ। ਤੇਰੀ ਮਹਿਮਾ ਹੋਵੇ, ਐ ਮਸੀਹਾ।